ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਸਵੇਰ ਦਾ ਟਾਈਮ ਆ, ਦਿਨ ਹੈਗਾ ਸ਼ਨੀਵਾਰ ਦਸ ਮਈ, ਤੇ ਇੱਥੇ ਸੁਬਾਹ ਦਾ ਜਿਹੜਾ ਖਾਣਾ ਬਣ ਰਿਹਾ, ਟਾਈਮ ਆਹੀ ਹੋਊਗਾ ਸਾਢੇ ਕੁ ਅੱਠ ਵਜੇ ਦਾ ਤੇ ਸਾਢੇ ਅੱਠ ਦਾ ਹੀ ਹੋਊਗਾ ਹਾਂਜੀ ਟਾਈਮ। ਤੇ ਮੈਂ ਇੱਥੇ ਬਸ ਬਣਾ ਰਹੀ ਹਾਂ ਪਰੌਂਠੇ। ਅੱਜ ਪਰੌਂਠੇ ਬਣਾ ਰਹੀ ਹਾਂ ਮੈਂ, ਜਿਹੜੇ ਉਹ ਹੁੰਦੇ ਨੇ ਲੱਛਾ ਪਰੌਂਠੇ, ਲੱਛਾ ਪਰਾਠਾ, ਉਹ ਬਣਾ ਰਹੀ ਹਾਂ। ਤੇ ਬਲੌਗ ਨੂੰ ਕਰਦੇ ਆਪਾਂ ਸਟਾਰਟ। ਤੇ ਹੈਪੀ ਮਦਰਸ ਡੇ ਸਾਰੀਆਂ ਮੇਰੀਆਂ ਭੈਣਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਹੈ ਨਾ ਮਦਰਸ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ ਨੇ ਜੀ। ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ ਹੈ ਨਾ, ਸਭ ਬੱਚਿਆਂ ਦੇ ਸਿਰ 'ਤੇ ਮਾਵਾਂ ਦਾ ਮਿਹਰ ਭਰਿਆ ਹੱਥ ਰਹੇ। ਤੇ ਲਓ ਜੀ, ਆਪਾਂ ਬਲੌਗ ਨੂੰ ਸਟਾਰਟ ਕਰਦੇ ਹਾਂ। ਤੇ ਇਸ ਤਰ੍ਹਾਂ ਬਸ ਆਪਾਂ ਇਹਦੇ ਵਿੱਚ ਘੀ ਨਮਕ ਪਾ ਕੇ ਰੋਟੀ ਨੂੰ ਥੋੜ੍ਹਾ ਜਿਹਾ ਵਿਚਾਲੋਂ ਕੱਟ ਲਿਆ ਤੇ ਇਸ ਤਰ੍ਹਾਂ ਆਸਾਨੀ ਨਾਲ ਆਪਾਂ ਇਹਨੂੰ ਫੋਲਡ ਕਰਦੇ ਜਾਵਾਂਗੇ। ਇੱਕ ਬਣਾ ਲਵਾਂਗੇ, ਜਿਵੇਂ ਆਈਸਕ੍ਰੀਮ ਰੋਲ ਜਿਹਾ ਹੁੰਦਾ ਉੱਦਾਂ ਬਣਾ ਲਾਂਗੇ। ਫਿਰ ਇਹਨੂੰ ਉਹਦੇ ਬਾਅਦ ਦੇ ਵਿੱਚ ਉੱਪਰੋਂ ਫੋਲਡ ਕਰਦੇ ਜਾਣਾ ਨੀਚੇ ਨੂੰ, ਤਾਂ ਇਹ ਲੱਛਾ ਪਰੌਂਠਾ, ਇਹਦੇ ਜਿਹੜੇ ਲੇਅਰ ਹੁੰਦੀਆਂ ਨੇ ਨਾ ਇੱਦਾਂ, ਆਹ ਦੇਖੋ ਮੈਂ ਤੁਹਾਨੂੰ ਦਿਖਾ ਰਹੀ ਹਾਂ, ਤਾਂ ਹੀ ਮੈਂ ਥੋੜ੍ਹਾ ਜਿਹਾ ਨੇੜੇ ਰੱਖਿਆ ਹੋਇਆ ਕੈਮਰਾ। ਐਸੇ ਕਰਕੇ ਆਪਾਂ ਇਹਨੂੰ ਫੋਲਡ ਕਰਦੇ ਜਾਵਾਂਗੇ ਤਾਂ ਇਹਦੀਆਂ ਕਾਫੀ ਸਾਰੀਆਂ ਜਿਹੜੀਆਂ ਲੇਅਰਸ ਨੇ ਉਹ ਬਣਦੀਆਂ ਜਾਣਗੀਆਂ, ਜਿਹੜਾ ਲੱਛਾ ਪਰੌਂਠਾ ਆਪਣਾ ਪਰਫੈਕਟ ਬਣੂਗਾ। ਕਾ ਕਦੇ ਕਦੇ ਨਾ ਮੇਰਾ ਮਨ ਕਰਦਾ ਹੁੰਦਾ ਵੀ ਮੈਂ ਇੱਦਾਂ ਕੁਛ ਕਰਾਂ ਨਾ, ਬੱਚਿਆਂ ਨੂੰ ਵੀ ਮਤਲਬ ਕੁਛ ਨਾ ਕੁਛ ਨਵਾਂ ਬਣਾ ਕੇ ਖਵਾਉਣ ਦੀ ਕੋਸ਼ਿਸ਼ ਹੁੰਦੀ ਹੈ ਮੇਰੀ, ਵੀ ਵਧੀਆ ਲੱਗੇ ਬੱਚਿਆਂ ਨੂੰ। ਹਾਂਜੀ, ਇੱਥੇ ਟਾਈਮ ਦੇਖੋ ਆਹੀ ਅੱਠ ਸਾਢੇ ਅੱਠ ਦਾ ਸੀ, ਹਜੇ ਸਨੀ ਘਰ ਹੀ ਸੀਗਾ ਕਿਉਂਕਿ ਉਹਨੇ ਨਾਸ਼ਤਾ ਕਰਕੇ ਜਾਣਾ ਸੀਗਾ ਅੱਜ ਆਫਿਸ, ਤੇ ਅੱਜ ਸ਼ਨੀਵਾਰ ਜਾਣਾ ਹੁੰਦਾ, ਐਤਵਾਰ ਛੁੱਟੀ ਹੁੰਦੀ ਹੈ ਜਿਵੇਂ ਕਿ ਤੁਹਾਨੂੰ ਪਤਾ ਹੀ ਆ। ਤੇ ਬਸ ਉਹ ਵੇਟ ਕਰ ਰਿਹਾ ਸੀ ਖਾਣੇ ਦੀ। ਉਹ ਉਹਨੂੰ ਹੁੰਦਾ ਸੁਬਾਹ ਵੀ ਬਸ ਜੇ ਉਹਨੇ ਆਫਿਸ ਜਾਣਾ ਹੁੰਦਾ ਪਟਿਆਲੇ ਤਾਂ ਉਹ ਸਿਰਫ ਇੱਕ ਅੱਧਾ ਪਰਾਠਾ ਖਾ ਕੇ ਚਲਿਆ ਜਾਂਦਾ ਹੁੰਦਾ ਹੈ ਨਾ, ਚਾਹ ਨਾਲ ਜਾਂ ਲੱਸੀ ਦਹੀਂ ਨਾਲ ਇੱਕ ਅੱਧਾ ਪਰਾਂਠਾ ਖਾ ਕੇ ਚਲਿਆ ਜਾਂਦਾ ਹੁੰਦਾ। ਅਤੇ ਇਹ ਪਾ ਜਿਹੜੇ ਲੱਛਾ ਪਰਾਠਾ ਹੁੰਦਾ ਨਾ, ਬਹੁਤ ਟੇਸਟੀ ਲੱਗਦਾ। ਦੇਖੋ ਮੈਂ ਤੁਹਾਨੂੰ ਦਿਖਾਉਂਦੀ ਵੀ ਆ, ਕਾਫੀ ਜ਼ਿਆਦਾ ਇਹਦੀਆਂ ਲੇਅਰਸ ਨੇ ਜਿਹੜੀਆਂ ਬਣ ਜਾਂਦੀਆਂ ਨੇ ਅਤੇ ਵਧੀਆ ਲੱਗਦਾ ਹੁੰਦਾ ਇਹ ਹੈ ਨਾ। ਅਤੇ ਲਓ ਜੀ, ਜੇ ਤੁਸੀਂ ਵੀ ਬਣਾਉਣੇ ਤੁਸੀਂ ਵੀ ਬਣਾ ਸਕਦੇ ਹੋ। ਅਤੇ ਬਾਕੀ ਅੱਜ ਆਪਾਂ ਥੋੜ੍ਹੀ ਜਿਹੀ ਘਰ ਦੀ ਸਫਾਈ ਕਰਾਂਗੇ, ਅੱਜ ਠੀਕ ਲੱਗ ਰਿਹਾ ਮੈਨੂੰ। ਅਤੇ ਵੈਸੇ ਦੇਖੋ ਨਾ, ਮਾਂ ਜਿਹੜੀ ਸਭ ਤੋਂ ਵੱਡਾ ਰਿਸ਼ਤਾ ਜਿਹੜਾ ਇਸ ਦੁਨੀਆ ਦੇ ਵਿੱਚ ਉਹ ਮਾਂ ਦਾ ਹੀ ਆ ਹੈ ਨਾ। ਅਤੇ ਸਹੀ ਗੱਲ ਆ ਜੀ ਇਹ ਹੈ ਨਾ। ਆਪਾਂ ਨੂੰ ਵੀ ਮਾਵਾਂ ਨੇ ਕਦੇ ਇੰਨੇ ਚਾਅ ਨਾਲ ਹੀ ਕਦੇ ਕੁਛ ਬਣਾ ਕੇ ਖਵਾਇਆ। ਮੇਰੀ ਮੰਮੀ ਨੂੰ ਵੀ ਬਹੁਤ ਹੁੰਦਾ ਸੀ ਹੈ ਨਾ। ਅਤੇ ਜੇਕਰ ਮੇਰੀ ਮੰਮੀ ਵੀਡੀਓ ਦੇਖਦੇ, ਵੈਸੇ ਮੰਮੀ ਕੋਲ ਫੋਨ ਨਹੀਂ ਹੁੰਦਾ, ਬੱਚਿਆਂ ਕੋਲ ਹੀ ਹੁੰਦਾ, ਮੰਮੀ ਬਹੁਤ ਘੱਟ ਦੇਖਦੀ ਆ। ਅਤੇ ਆਈ ਲਵ you mummy, ਜੇ ਮੰਮੀ ਵੀਡੀਓ ਦੇਖ ਰਹੀ ਆ ਤਾਂ ਆਈ ਲਵ you to ਹੈ ਨਾ। ਮਾਂ ਨੂੰ ਇਹ ਕਹਿਣਾ ਚਾਹੀਦਾ ਜੀ, ਝਿਜਕ ਨਹੀਂ ਕਰਨੀ ਚਾਹੀਦੀ। ਆਪਣੀ ਮਾਂ ਨੂੰ ਜੱਫੀ ਪਾ ਕੇ ਕਿਹਾ ਕਰੋ ਵੀ ਮਾਂ ਮੈਂ ਤੈਨੂੰ ਬਹੁਤ ਪਿਆਰ ਕਰਦਾ। ਇਹਦੇ ਵਿੱਚ ਬੱਚਾ ਚਾਹੇ ਮਤਲਬ ਮੁੰਡਾ ਚਾਹੇ ਕੁੜੀ ਆ ਹੈ ਨਾ, ਸ਼ਰਮਾਉਣਾ ਨਹੀਂ ਚਾਹੀਦਾ। ਆਪਣੀ ਮਾਂ ਨੂੰ ਘੁੱਟ ਕੇ ਜੱਫੀ ਪਾ ਕੇ ਪਿਆਰ ਨਾਲ ਕਹਿਣਾ ਚਾਹੀਦਾ ਨਾ ਕਿ ਮਾਂ ਮੈਂ ਤੈਨੂੰ ਬਹੁਤ ਪਿਆਰ ਕਰਦਾ, ਕਿਉਂਕਿ ਇੱਕ ਮਾਂ ਹੀ ਹੁੰਦੀ ਆ ਜਿਹੜੀ ਆਪਾਂ ਨੂੰ ਇੰਨਾ ਵਧੀਆ ਵਧੀਆ ਖਾਣਾ ਬਣਾ ਕੇ ਖਵਾਉਂਦੀ ਆਪਣੇ ਮਤਲਬ ਕੋਈ ਵੀ ਤਕਲੀਫ ਆਵੇ ਸਭ ਸਾਥ ਛੱਡ ਦਿੰਦੇ ਨੇ, ਪਰ ਮਾਂ ਨਹੀਂ ਸਾਥ ਛੱਡਦੀ। ਚਲੋ ਜੀ, ਇੱਥੇ ਦਿਖਾ ਰਹੀ ਹਾਂ ਤੁਹਾਨੂੰ ਮੈਂ ਜਿਹੜਾ ਮੀਂਹ ਸੁਬਾਹ ਹੀ ਆਇਆ ਤੇ ਰਾਤ ਕੱਲ੍ਹ ਸ਼ਾਮੀ ਵੀ ਮੀਂਹ ਆਇਆ, ਅੱਜ ਵੀ ਹੁਣ ਵੀ ਕਣੀਆਂ ਇਸ ਟਾਈਮ ਪਈ ਜਾਂਦੀਆਂ ਨੇਗੀਆਂ। ਤੇ ਮੈਂ ਤੁਹਾਨੂੰ ਉਹੀ ਦਿਖਾ ਰਹੀ ਸੀ, ਮੈਂ ਕਿਹਾ ਵੀ ਬੁਰਾ ਹਾਲ ਹੋਇਆ ਪਿਆ ਘਰ ਦਾ, ਸਫਾਈ ਕਰੂੰਗੀ। ਅੱਜ ਮੈਂ ਕੱਲ੍ਹ ਇੰਜੈਕਸ਼ਨ ਲਵਾਇਆ, ਸ਼ਾਇਦ ਕੱਲ੍ਹ ਹੀ ਲਵਾਇਆ ਸੀ, ਤਾਂ ਅੱਜ ਪੂਰਾ ਦਿਨ ਕੰਮ ਕੀਤਾ ਗਾ। ਪੂਰਾ ਦਿਨ ਦੇਖਿਓ ਤੁਸੀਂ, ਮੈਂ ਬਿਲਕੁਲ ਵੀ ਆਰਾਮ ਨਹੀਂ ਕੀਤਾ। ਜਦੋਂ ਮੈਨੂੰ ਮਤਲਬ ਠੀਕ ਹੁੰਦੀ ਹਾਂ ਮੈਂ, ਤਾਂ ਮੈਨੂੰ ਇਹ ਨਹੀਂ ਹੁੰਦਾ ਵੀ ਮੈਂ ਦਿਨ ਦੇ ਵਿੱਚ ਸੌਣਾ, ਰੈਸਟ ਕਰਾਂ, ਹੈ ਨਾ ਨਾ ਫਿਰ ਮੈਂ ਆਪਣੇ ਕੰਮਾਂ 'ਤੇ ਲੱਗੀ ਹੋਈ ਰਹਿੰਦੀ ਹਾਂ।
ਲਓ ਜੀ, ਇੱਧਰ ਆਪਾਂ ਮਸ਼ੀਨ ਨੂੰ ਗੇੜਾ ਲਾ ਦਿੰਦੇ ਹਾਂ। ਕੱਪੜੇ ਆਪਣੇ ਨਾਲ ਨਾਲ ਪਾਏ ਹੋਏ ਨੇ, ਕੁਛ ਕੱਪੜੇ ਇੱਧਰ ਹੋ ਗਏ ਨੇ ਡਰਾਈ, ਇਹਨਾਂ ਨੂੰ ਸੁੱਕਣੇ ਪਾਵਾਂਗੇ ਕਿਉਂਕਿ ਮੌਸਮ ਵੀ ਖਰਾਬ ਆ। ਦਿਖਾਉਣਾ ਤੁਹਾਨੂੰ, ਕਣੀਆਂ ਆ ਰਹੀਆਂ ਨੇ, ਤਾਂ ਕੱਪੜੇ ਕੱਢ ਲਈ ਆਪਾਂ ਤੇ ਇੱਧਰ ਗੇੜਾ ਲੱਗ ਜੂਏ ਧੋ ਦਾਂਗੇ। ਹਜੇ ਕਿਚਨ ਦੇ ਜਿਹੜੇ ਪਰਦੇ ਨੇ ਉਹ ਵੀ ਲਾਹ ਕੇ ਧੋਣੇ ਨੇਗੇ। ਤੇ ਇੱਧਰ ਮੌਸਮ ਦੇਖੋ ਇਸ ਤਰ੍ਹਾਂ ਦਾ ਗਾ, ਬਾਹਰ ਦੇਖੋ ਪੂਰਾ ਬੱਦਲ ਹੋਇਆ ਹੋਇਆ। ਵੈਸੇ ਕਣੀਆਂ ਵੀ ਪੈ ਰਹੀਆਂ ਸੀ, ਕਦੇ ਹਟ ਜਾਂਦੀਆਂ ਕਦੇ ਲੱਗ ਜਾਂਦੀਆਂ ਇਸ ਤਰ੍ਹਾਂ। ਜੇ ਹੁਣ ਮੀਂਹ ਹਟੇ ਤਾਂ ਮੈਂ ਇਹਨਾਂ ਦਾ ਪੇਂਟ ਦਾ ਕੰਮ ਕਰਾਂ ਹਨਾ, ਸਾਰਾ ਪੋਟ ਨੇ ਜਿਹੜੇ ਪੇਂਟ ਕਰਾਂ ਤਾਂ ਕਿ ਥੋੜ੍ਹਾ ਜਿਹਾ ਆਪਾਂ ਗਾਰਡਨ ਸੋਹਣਾ ਬਣਾਈਏ, ਫਾਊਂਟੇਨ ਬਣਾਈਏ, ਵਿੱਚ ਲਾਈਏ ਹਨਾ। ਹੁਣ ਬਾਰਿਸ਼ ਲਗਾਤਾਰ ਹੋ ਰਹੀ ਹੈ, ਡੇਲੀ ਹੋ ਰਹੀ ਹੈ। ਅੱਜ ਤਾਂ ਸਵੇਰ ਤੋਂ ਹੀ ਹੋ ਗਈ, ਅੱਗੇ ਸ਼ਾਮ ਦੇ ਟਾਈਮ ਹੁੰਦੀ ਹੁੰਦੀ ਸੀ। ਅੱਜ ਜਿਹੜੀ ਬਾਰਿਸ਼ ਆ ਸਵੇਰੇ ਸ਼ੁਰੂ ਜਿਹੜੀ ਹੋ ਗਈ ਹੈਗੀ ਹਨਾ। ਤੇ ਪਰ ਪੌਦੇ ਬਹੁਤ ਸੋਹਣੇ ਹੋ ਗਏ। ਮੈਂ ਤੁਹਾਡੀ ਇੱਕ ਝਲਕ ਤੁਹਾਨੂੰ ਦਿਖਾਈ ਦਿੰਦੀ ਹਾਂ, ਦੇਖੋ ਬਹੁਤ ਜ਼ਿਆਦਾ ਇਹਨਾਂ ਦੇ ਵਿੱਚ ਗ੍ਰੀਨਰੀ ਹੈ ਜਿਹੜੀ ਹੋ ਗਈ ਹੈਗੀ, ਕਿਉਂਕਿ ਇਹ ਵੀ ਨਾ ਬਾਰਿਸ਼ ਵਾਲਾ ਪਾਣੀ ਹੀ ਭਾਲਦੇ ਨੇ। ਬਾਰਿਸ਼ ਵਾਲੇ ਪਾਣੀ ਨਾਲ ਹੀ ਇਹ ਜਿਹੜੇ ਪਲਾਂਟ ਨੇ ਸੋਹਣੇ ਹੁੰਦੇ ਨੇ। ਇਹਨਾਂ ਨੂੰ ਇੱਕ ਦੇਸੀ ਘਿਓ ਦਾ ਕੰਮ ਕਰਦਾ ਜਿਹੜਾ ਬਾਰਿਸ਼ ਦਾ ਪਾਣੀ ਹੈਗਾ ਸਾਰੇ ਪੌਦਿਆਂ ਨੂੰ। ਪੌਦੇ ਕੀ ਕੋਈ ਵੀ ਫਸਲ ਆ, ਜਿਹੜਾ ਬਾਰਿਸ਼ ਦਾ ਪਾਣੀ ਹੁੰਦਾ ਦੇਸੀ ਘੀ ਦੀ ਤਰ੍ਹਾਂ ਕੰਮ ਕਰਦਾ। ਤੇ ਆਹ ਦੇਖੋ ਕਿੰਨਾ ਖੂਬਸੂਰਤ ਹੋ ਗਿਆ ਪੋਨੀ ਟੇਲ ਪਾਮ। ਆਹ ਨੀਚੋਂ ਜਿਹੜਾ ਇਹਦਾ ਬਣਨ ਲੱਗ ਗਿਆ ਨਾ, ਇਹ ਬਹੁਤ ਘੈਂਟ ਲੱਗ ਰਿਹਾ ਹੈਗਾ। ਕਾਫੀ ਸਾਲ ਤੋਂ ਇਹ ਮੇਰੇ ਕੋਲੇ, ਪਰ ਇਹਦੀ ਹੁਣ ਗਰੋਥ ਜਾ ਕੇ ਵਧੀਆ ਹੋਣ ਲੱਗ ਗਈ। ਪਰ ਪਲਾਂਟ ਨੇ ਜਿਹੜੇ ਜਦੋਂ ਆਪਾਂ ਅਲੱਗ-ਅਲੱਗ ਰੱਖ ਦਿੰਦੇ ਆ, ਉਹ ਓਨੇ ਵਧੀਆ ਉਦੋਂ ਨਹੀਂ ਚੱਲਦੇ। ਇਕੱਲੇ ਇਕੱਲੇ ਰਹਿ ਕੇ ਖੁਸ਼ ਨਹੀਂ, ਇਹ ਵੀ ਫੈਮਿਲੀ 'ਚ ਰਹਿ ਕੇ ਖੁਸ਼ ਨਹੀਂ ਗੇ। ਤੇ ਇਹਨਾਂ ਦੀ ਤਾਂ ਮੈਂ ਕੀ ਇਹ ਗੱਲ ਕਰਾਂ, ਇਹ ਤਾਂ ਸਭ ਤੋਂ ਪਿਆਰਾ ਮੇਰਾ ਪਲਾਂਟ ਹੈ, ਸਭ ਤੋਂ ਪਿਆਰਾ। ਇੱਕ ਇਹਦੇ ਵਿੱਚ ਹੋਰ ਆਉਂਦਾ ਫੋਕਸ ਟੇਲ ਫਰਨ, ਉਹ ਥੋੜ੍ਹਾ ਜਿਹਾ ਗਰਮੀ ਜ਼ਿਆਦਾ ਮੰਨਦਾ, ਦੇਖੂੰਗੀ ਨੈਕਸਟ ਟਾਈਮ ਲੈ ਕੇ ਆਉਂਗੀ। ਆਹ ਦੇਖੋ ਬਹੁਤ ਪਿਆਰਾ ਇਹ ਅਸਪੈਰੀਗਸ ਤਾਂ ਇੰਨਾ ਫੈਲਦਾ ਨਾ ਬਹੁਤ ਜ਼ਿਆਦਾ, ਕੱਟ ਡਿਵਾਈਡ ਹੋ ਕੇ ਲੱਗਦਾ ਇਹ, ਇਹਦੇ ਤਾਂ ਪਲਪ ਜਿਹੇ ਹੁੰਦੇ ਨੇ ਨੀਚੇ, ਡਿਵਾਈਡ ਹੋ ਕੇ ਲੱਗ ਜਾਂਦਾ। ਜੇ ਤੁਹਾਡੇ ਕੋਲ ਹੈਗਾ ਤੁਸੀਂ ਇੱਕ ਤੋਂ ਕਾਫੀ ਬਣਾ ਸਕਦੇ ਹੋ। ਇਹਦੀ ਵੀ ਗਰੋਥ ਦੇਖ ਸਕਦੇ ਹੋ ਤੁਸੀਂ, ਪਹਿਲਾਂ ਬਹੁਤ ਵੱਡੀ ਸੀ, ਹੁਣ ਤਾਂ ਇਹ ਮੈਂ ਡਿਵਾਈਡ ਕਰਕੇ ਇੱਕ ਗਮ ਪੋਟ ਤੋਂ ਨਾ ਦੂਸਰੇ ਪੋਟ 'ਚ ਲਾਏ ਹੋਇਆ, ਤਾਂ ਵੀ ਵਧੀਆ ਗਰੋਥ ਹੋ ਰਹੀ ਆ। ਪਰ ਇਹਨਾਂ ਨੂੰ ਇੱਕ ਸੈਮੀ ਸ਼ੇਡ, ਇੱਕ ਇਹਨਾਂ ਨੂੰ ਜਿਵੇਂ ਕਿ ਦੱਸਾਂ ਵੀ ਪੂਰੇ ਪਲਾਂਟਾਂ ਦੇ ਨਾ ਵਿੱਚ ਰੱਖੋ, ਜਿਹੜੇ ਪਲਾਂਟ ਨੇ ਫਿਰ ਖੁਸ਼ ਰਹਿੰਦੇ ਨੇਗੇ।
ਲਓ ਜੀ, ਪਹਿਲਾਂ ਮਸ਼ੀਨ 'ਚੋਂ ਕੱਪੜੇ ਕੱਢ ਕੇ ਸੁੱਕਣੇ ਪਾ ਦਾਂਗੇ ਅਤੇ ਉਸ ਤੋਂ ਬਾਅਦ ਫਿਰ ਚੱਲਦੇ ਆ ਕਿਚਨ 'ਚ, ਹੋਰ ਕਾਫੀ ਸਾਰੇ ਕੰਮ ਨੇ। ਨਹੀਂ, ਇਸ ਤੋਂ ਪਹਿਲਾਂ ਮੈਂ ਮੈਂ ਖਾਣਾ ਖਾਊਂਗੀ, ਕਿਉਂਕਿ ਮੈਂ ਪਹਿਲਾਂ ਕੱਪੜੇ ਪਾਏ ਹੋਏ ਸੀ ਕਰਾਊਂਡ ਦੇ, ਕੱਢ ਕੇ ਮੈਂ ਡਰਾਈ ਕਰਨ ਲਈ ਪਾਤੇ ਸੀਗੇ ਮਸ਼ੀਨ 'ਚ। ਮੈਂ ਕਿਹਾ ਡਰਾਈ ਹੋ ਜਾਣ, ਫਿਰ ਆਇਆ ਵੀ ਮੌਸਮ ਖਰਾਬ ਹੀ ਹੈਗਾ ਅਤੇ ਸੁੱਕ ਜਾਣਗੇ।
ਜਨਾਨੀਆਂ ਤਾਂ ਲੋਕ ਕੋਈ ਸਮਝਦੇ ਨੇ ਬੰਦੇ ਹਨਾ।
ਲਓ ਜੀ, ਹੁਣ ਬੈਠ ਕੇ ਖਾਂਦੀ ਹਾਂ ਖਾਣਾ, ਫਿਰ ਮਿਲਦੇ ਹਾਂ।
ਤੂੰ ਸਿੱਧੀ ਜੀ ਗੱਲ ਕਰਿਆ ਕਰ, ਤੂੰ ਮੇਰੇ ਨਾਲ ਲਿਆ ਕਰ, ਤੇਰੀ ਗੱਲ ਸੁਣ ਲੈ।
ਗੱਲ ਆ ਯਾਰ, ਲੇਡੀਜ਼ ਫਸਟ।
ਗੱਲ ਨਹੀਂ ਹੈਗੀ, ਮੈਂ ਤੈਨੂੰ ਦੱਸਦਾ, ਤੂੰ ਬਾਰ ਬਾਰ ਮੇਰੇ ਤੇ ਹਰੇਕ ਗੱਲ
ਹਾਂ, ਜਿਹੜੀ ਔਰਤ ਘਰ ਦਾ ਕ- ਸਾਰਾ ਕੰਮ ਕਰਦੀ ਆ, ਆਪਦੇ ਬੱਚਿਆਂ ਨੂੰ ਸੰਭਾਲਦੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੀ ਹੈਗੀ ਹਨਾ, ਉਹ ਗੱਲ ਫਿਰ ਕਹਿਣ ਚ ਆਉਂਦੀ ਆ, ਚਾਹੇ ਕੋਈ ਵੀ ਆ, ਘਰ ਦੇ ਕੰਮ ਤੇ ਕਰੀ ਜਾਵੇ।
ਮੇਰੇ ਤੇ ਲਿਆ ਦਿੰਦੇ ਹਰੇਕ ਗੱਲ।
ਸੋਡੇ ਤੇ ਗੱਲ ਨਹੀਂ, ਇਹ ਜਿਹੜੀ ਗੱਲ ਹੈਗੀ ਆ ਉਹ ਹੈਗੀ ਆ।
ਸਾਰੇ ਆਉਣਾ ਜਾਣਾ ਹਟ ਗਏ ਉਹਦੇ ਲਈ, ਕੋਈ ਨਹੀਂ ਜਾਂਦਾ ਹੁਣ।
ਆਓ ਜਾਓਗੇ ਉਹ ਜੀ ਫਿਰ ਆ ਇਹ ਕੰਮ ਕਰਦਾ ਜਦੋਂ ਘਰ ਵਿਚਾਰੀ ਆਪਦੇ ਬਸ ਸਾਰਾ ਕੁਝ ਛੱਡ ਕੇ ਆਉਂਦੇ ਆ, ਪੇਕਾ ਪਰਿਵਾਰ ਆ ਕੇ ਉੱਥੇ ਉਹ ਮੁੜ ਕੇ ਜਦੋਂ ਜੀ ਲੱਗ ਜਾਂਦਾ ਤੇ ਪੇਕੇ ਵੀ ਨਹੀਂ ਜਾਂਦੀ, ਆਪਦੇ ਕੰਮਾਂ 'ਚ ਰੁੱਝ ਜਾਂਦੀ ਆ। ਆਹ ਮੇਰੇ ਜਵਾਕਾਂ ਦਾ ਨਹੀਂ ਸਰਦਾ, ਮੇਰੇ ਘਰ ਵਾਲੇ ਦਾ ਨਹੀਂ ਸਰਦਾ, ਮੇਰਾ ਇਹ ਨਹੀਂ ਸਰਦਾ, ਸੌ ਬਹਾਨੇ ਲਾਉਂਦੀ ਹੈਗੀ ਬੰਦਾ, ਫੇਰ ਉਹੀ ਕੁਛ। ਇਹ ਗਲਤ ਆ ਨਾ ਫਿਰ। ਆਪਦੀ ਵੀ ਲਾਈਫ ਹੁੰਦੀ ਅਗਲੇ ਦੀ। ਜੇ ਉਹਦੀ ਗਲਤੀ ਰਹੇ, ਮਾਂ ਬਾਪ ਨੂੰ ਬੁਲਾ ਕੇ ਕਹੋ, ਕੁੱਟ ਕਟਾਈ ਵਾਲਾ ਕੰਮ ਤਾਂ ਗਲਤ ਆ ਨਾ। ਨਾਲੇ ਤਾਂ ਬਰਕਤ ਨਹੀਂ ਰਹਿੰਦੀ ਘਰੇ ਜਿਹੜਾ ਬੰਦਾ ਜਨਾਨੀ ਦੇ ਹੱਥ ਚੱਕਦਾ।
ਲਓ ਜੀ, ਤੁਸੀਂ ਇੱਥੇ ਇਹ ਨਾ ਸਮਝੋ ਵੀ ਮੈਂ ਤੇ ਕਲੇਰ ਸਾਹਿਬ ਲੜ ਰਹੇ ਸੀ। ਨਹੀਂ ਜੀ, ਅਸੀਂ ਕਿਸੇ ਦੀ ਨਾ ਗੱਲ ਕਰ ਰਹੇ ਸੀ, ਪਰ ਕਲੇਰ ਸਾਹਿਬ ਕਹਿੰਦੇ ਵੀ ਤੂੰ ਮੇਰੇ ਤੇ ਗੱਲ ਲੈ ਕੇ ਨਾ ਆਇਆ ਕਰ। ਮੈਨੂੰ ਆਦਤ ਆ ਜੀ ਉਹਨਾਂ ਨੂੰ, ਮੈਂ ਕਰਦੀ ਰਹਿੰਦੀ ਹਾਂ ਮਖੌਲ, ਅਤੇ ਤਾਂ ਕਰਕੇ। ਪਰ ਇਹ ਹੈ ਵੀ ਦੇਖੋ, ਅੱਜ ਚਲੋ ਮਦਰ ਡੇ ਵੀ ਆ, ਆਪਾਂ ਹੈ ਨਾ ਗੱਲ ਕਰ ਵੀ ਸਕਦੇ ਆਂਗੇ, ਪਰ ਜਿਹੜਾ ਬੰਦਾ ਘਰ ਦੇ ਵਿੱਚ ਆਪਣੀ ਹੈ ਨਾ, ਮਤਲਬ ਕਿ ਘਰ ਦੀ ਔਰਤ ਦੀ, ਇੱਕ ਆਪਾਂ ਘਰ ਦੀ ਜਿਹੜੀ ਔਰਤ ਹੁੰਦੀ ਉਹਨੂੰ ਲੱਛਮੀ ਕਹਿੰਦੇ ਆ ਹੈ ਨਾ, ਵੀ ਕਦਰ ਨਹੀਂ ਕਰਦਾ ਹੈ ਨਾ। ਜੇ ਉਹਦੇ ਵਿੱਚ ਗਲਤੀ ਹੈ ਤਾਂ ਕਹੋ ਹੈ ਨਾ, ਉਹਦੇ ਮਾਂ ਬਾਪ ਨੂੰ, ਉਹਦੇ ਭਰਾ ਨੂੰ ਬੁਲਾ ਕੇ ਕਹੋ ਹੈ ਨਾ, ਵੀ ਇਹ ਨਹੀਂ ਹੁੰਦਾ ਹੈਗਾ ਵੀ ਹੈ ਨਾ ਆਪਾਂ ਉਹਨੂੰ ਕੁੱਟ ਦੋ ਜਾਂ ਉਹਨੂੰ ਕੁੱਟ ਕੇ ਘਰੋਂ ਕੱਢ ਦੋ, ਇਹ ਗੱਲਾਂ ਗਲਤ ਹੁੰਦੀਆਂ ਨੇ ਹੈ ਨਾ। ਸਮਝਾਓ, ਜੋ ਹੱਲ ਪਿਆਰ ਦੇ ਨਾਲ ਹੁੰਦਾ ਹੈ ਨਾ, ਉਹ ਹੱਲ ਲੜਾਈ ਦੇ ਨਾਲ ਨਹੀਂ ਹੁੰਦਾ ਹੈਗਾ ਹੈ ਨਾ। ਬਸ ਇਹ ਇੱਥੇ ਅਸੀਂ ਕਿਸੇ ਦੀ ਗੱਲ ਕਰ ਰਹੇ ਸੀਗੇ ਅਤੇ ਬਸ ਉਹੀ ਕਰਕੇ ਮੈਂ ਕਿਹਾ ਚਲੋ ਵੀ ਇਹ ਮਦਰ ਡੇ 'ਤੇ ਜ਼ਰੂਰੀ ਹੈ ਇੰਨਾ ਕੁ, ਤਾਂ ਕਰਕੇ ਮੈਂ ਤੁਹਾਡੇ ਨਾਲ ਲਾਈਵ ਜਿਹੜਾ ਉਹ ਸ਼ੇਅਰ ਕਰਤਾ ਹੈ ਨਾ, ਵਾਇਸ ਓਵਰ ਨਹੀਂ ਕੀਤਾ ਉੱਥੇ ਮੈਂ। ਅਤੇ ਲਓ ਜੀ, ਇੱਧਰ ਚਾਹ ਵੀ ਬਣ ਗਈ, ਕੱਪੜੇ ਵੀ ਧੋ ਕੇ ਪਾਤੇ ਸੀਗੇ, ਮੈਂ ਆਪਣਾ ਨਹਾ ਵੀ ਆਈ ਸੀ, ਸਿਰ ਧੋ ਲਿਆ ਸੀਗਾ ਅਤੇ ਦੁਪਹਿਰ ਦਾ ਟਾਈਮ ਹੋ ਗਿਆ।
ਤੇ ਬਾਕੀ ਹੁਣ ਬੈਠ ਕੇ ਚਾਹ ਪੀਂਦੇ ਹਾਂ। ਤੇ ਨਾਲ ਮੈਨੂੰ ਬਹੁਤ ਜ਼ਿਆਦਾ ਲੱਗੀ ਹੈ ਭੁੱਖ, ਕਿਉਂਕਿ ਸਵੇਰ ਤੋਂ ਮੈਂ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਵੀ ਇੰਜੈਕਸ਼ਨ ਲਵਾ ਕੇ ਕੰਮ ਹੀ ਕਰ ਰਹੀ ਹਾਂ। ਕੱਲ੍ਹ ਲਵਾਇਆ ਸੀ, ਅੱਜ ਉਹਦਾ ਅਸਰ ਹੋ ਗਿਆ। ਕਲੇਰ ਸਾਹਿਬ ਕਹਿੰਦੇ ਹੁਣ ਤੂੰ ਬੈਠਣਾ ਨਹੀਂ ਅੱਜ, ਕਹਿੰਦੇ ਤੂੰ ਕੰਮ ਹੀ ਕਰੀ ਜਾਂਦੀ ਆ। ਪਿੰਦਰ ਵੀ ਮੈਨੂੰ ਮਤਲਬ ਕਿ ਕਹਿ ਰਿਹਾ ਸੀ, ਕਹਿੰਦਾ ਮੰਮੀ ਤੂੰ ਰੈਸਟ ਕਰ ਲੈ, ਕਹਿੰਦਾ ਵੀ ਫਿਰ ਤੂੰ ਬਿਮਾਰ ਹੋ ਜਾਏਂਗੀ, ਵੀ ਤੂੰ ਇੰਨਾ ਕੰਮ ਨਾ ਕਰਿਆ ਕਰ, ਧੁੱਪ ਦੇ ਵਿੱਚ ਤਾਂ ਟਿਕ ਜੋ, ਮੈਨੂੰ ਕਹੀ ਜਾ ਰਿਹਾ ਸੀ। ਮੈਂ ਕਿਹਾ ਕੋਈ ਨਾ, ਅੱਜ ਅਸਰ ਹੈਗਾ ਟੀਕੇ ਦਾ ਹੋਏਗਾ, ਕੋਈ ਨਾ ਮੈਨੂੰ ਕਰ ਲੈਣ ਦੇ ਕੰਮ। ਮੈਂ ਸਣੀ ਦਾ ਮਤਲਬ ਰੂਮ ਸੀ ਜਿਹੜਾ ਵੱਡੇ ਬੇਟੇ ਦਾ ਰੂਮ, ਉਹ ਝਾੜਤਾ ਸਾਰਾ ਹੈ ਨਾ। ਅਤੇ ਜਿੱਥੇ ਮੈਂ ਜੋਤ ਬੱਤੀ ਕਰਦੀ ਹਾਂ ਉਹ ਰੂਮ ਝਾੜਤਾ, ਪੇਟੀਆਂ ਵਾਲੇ ਰੂਮ ਦੀ ਸਫਾਈ ਕੀਤੀ, ਇੱਕ ਪੇਟੀ ਦੀ ਵੀ ਸਫਾਈ ਕਰਤੀ ਨਾਲ ਨਾਲ। ਅਤੇ ਪੌੜੀਆਂ ਵਾਲਾ ਏਰੀਆ ਜਿਹੜਾ ਤੁਸੀਂ ਜਿੱਥੇ ਪੌੜੀਆਂ ਨੇ ਨੀਚੇ ਜਾਲੀ ਲੱਗੀ ਹੋਈ, ਉੱਧਰ ਬਹੁਤ ਜ਼ਿਆਦਾ ਗੰਦ ਪਿਆ ਪਿਆ ਸੀ, ਉਹ ਸਾਫ਼ ਕਰਤਾ ਹੈ ਨਾ। ਅੱਜ ਕਾਫੀ ਕੰਮ ਕਰ, ਮੈਨੂੰ ਲੱਗਦੀ ਹੱਥ ਗੱਡੀ ਵੀ ਧੋਤੀ, ਇੱਕ ਵੱਡੀ ਗੱਡੀ ਹੈ ਜਿਹੜੀ ਫੋਰਸ ਗੱਡੀ, ਮੈਂ ਗੱਡੀ ਵੀ ਧੋਤੀ ਅੱਜ ਹੈ ਨਾ। ਮਤਲਬ ਜਦੋਂ ਠੀਕ ਹੁੰਦੀ ਹਾਂ ਫਿਰ ਮੈਨੂੰ ਲੱਗਦਾ ਵੀ ਹਾਂ ਮੈਂ ਸਾਰੇ ਕੰਮ ਕਰਾਂ। ਅਤੇ ਲਓ ਜੀ, ਇੱਥੇ ਮੈਨੂੰ ਲੱਗੀ ਸੀ ਬਹੁਤ ਜ਼ਿਆਦਾ ਭੁੱਖ ਅਤੇ ਮੈਂ ਆਪਣੇ ਲਈ ਬਣਾਈ ਹੈਗੀ ਬ੍ਰੈਡਾਂ ਵਾਲੀ ਖੀਰ, ਜੋ ਕਿ ਦੋ ਮਿੰਟਾਂ ਦੇ ਵਿੱਚ ਝਟਪਟ ਬਣ ਕੇ ਤਿਆਰ ਹੋ ਜਾਂਦੀ ਆ। ਆਪਣੇ ਲਈ ਬਣਾਈ ਸੀ ਮੈਂ, ਮੈਨੂੰ ਇਹ ਸੀ ਵੀ ਪਤਾ ਨਹੀਂ ਸਣੀ ਤਾਂ ਇਸ ਟਾਈਮ ਚਲੋ ਹੈ ਨਹੀਂ ਸੀ ਘਰ, ਪਿੰਦਰ ਖਾਊਗਾ ਕਿ ਨਹੀਂ ਖਾਊਗਾ ਹੈ ਨਾ, ਮੈਨੂੰ ਪਤਾ ਨਹੀਂ ਸੀ ਉਹਦਾ, ਪਰ ਮੈਂ ਆਪਣੇ ਲਈ ਉਹ ਬਣਾਈ ਸੀ। ਕਲੇਰ ਸਾਹਿਬ ਲਈ ਖਾਣਾ ਸੀਗਾ, ਵੈਸੇ ਪੀਸ ਵਗੈਰਾ ਪਏ ਵੀ ਸੀ ਕਿ ਜੇ ਉਹਨਾਂ ਨੇ ਖਾਣੇ ਹੋਣਗੇ ਤਾਂ ਖਾ ਲੈਣਗੇ। ਅਤੇ ਲਓ ਜੀ, ਇਹ ਝਟਪਟ ਖੀਰ ਬਣਨ ਵਾਲੀ ਆ ਅਤੇ ਟੇਸਟੀ ਵੀ ਲੱਗਦੀ ਮੈਨੂੰ, ਬੜੀ ਟੇਸਟੀ ਲੱਗਦੀ ਬ੍ਰੈਡਾਂ ਵਾਲੀ ਖੀਰ। ਅਤੇ ਚਲੋ ਜੀ, ਆਪਾਂ ਇਹਨੂੰ ਸਰਵ ਕਰਦੇ ਹਾਂ। ਅੰਦਰ ਬੈਠ ਕੇ ਨਾਲੇ ਪੀਂਦੇ ਹਾਂ ਚਾਹ, ਕਲੇਰ ਸਾਹਿਬ ਚਾਹ ਪੀ ਲੈਣਗੇ ਅਤੇ ਬ੍ਰੈਡ ਵਗੈਰਾ ਖਾ ਲੈਣਗੇ ਨਾਲ, ਅਤੇ ਮੈਂ ਖੀਰ ਖਾਊਂਗੀ, ਬਾਅਦ ਦੇ ਵਿੱਚ ਚਾਹ ਪੀਊਂਗੀ। ਅਤੇ ਲਓ ਜੀ, ਇੱਥੇ ਕਲੇਰ ਸਾਹਿਬ ਵੀ ਤਿਆਰ ਬੈਠੇ ਸੀਗੇ। ਉਹ ਕਹਿੰਦੇ ਮੈਂ ਮਤਲਬ ਕਿ ਰੋਟੀ ਨਹੀਂ ਖਾਣੀ ਹੈਗੀ, ਕਿਉਂਕਿ ਲੇਟ ਹੀ ਖਾਧਾ ਸੀ ਖਾਣਾ ਅੱਜ ਉਹਨਾਂ ਨੇ ਵੀ, ਅਤੇ ਛੁੱਟੀਆਂ ਹੋ ਗਈਆਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ। ਪਹਿਲਾਂ ਇਹ ਸੀ ਵੀ ਚਲੋ ਖੁਸ਼ੀ ਦਾ ਹੈ ਨਾ, ਰਾਤ ਨੂੰ ਇਹ ਹੋਇਆ ਵੀ ਚਲੋ ਜਿਵੇਂ ਕੱਲ੍ਹ ਪੰਜ ਵਜੇ ਹੈ ਨਾ, ਚਲੋ ਅੱਜ ਮੈਂ ਵਾਇਸ ਓਵਰ ਕਰ ਰਹੀ ਹਾਂ ਵੀਡੀਓ ਦਾ, ਪੰਜ ਕੁ ਵਜੇ ਕੱਲ੍ਹ ਜਿਵੇਂ ਸਮਝੌਤਾ ਹੋ ਗਿਆ ਸੀ, ਕਹਿੰਦੇ ਸੀਗੇ ਵੀ ਯੂ ਐਸ ਦੇ ਟਰੰਪ ਨੇ ਹੈ ਨਾ ਪਾਕਿਸਤਾਨ ਅਤੇ ਆਪਣੇ ਭਾਰਤ ਦਾ ਜਿਹੜਾ ਸਮਝੌਤਾ ਕਰਾਤਾ ਵੀ ਉਹ ਹੋ ਗਿਆ। ਫਿਰ ਨੌ ਵਜੇ ਜਦੋਂ ਬਲੈਕ ਆਊਟ ਹੋਇਆ ਹੈ ਨਾ, ਗਿਆਰਾਂ ਵਜੇ ਤੱਕ ਸੀਗਾ ਬਲੈਕ ਆਊਟ ਜਿਹੜਾ ਨੌ ਵਜੇ ਤੋਂ ਗਿਆਰਾਂ ਵਜੇ ਤੱਕ ਸੀਗਾ, ਫਿਰ ਉਹੀ ਮਤਲਬ ਡਰ ਜਿਹਾ ਪੈਦਾ ਹੋ ਗਿਆ ਹੈ ਨਾ, ਫਿਰ ਗਮ ਜਿਹਾ ਹੋ ਗਿਆ। ਪਹਿਲਾਂ ਐਂ ਸੀ ਵੀ ਵਧੀਆ ਚਲੋ ਖੁਸ਼ੀ ਆ ਗਈ ਹੈ ਨਾ, ਵੀ ਸਾਰਿਆਂ ਨੂੰ ਚਲੋ ਮਦਰ ਡੇ 'ਤੇ ਵਧੀਆ ਮੁਬਾਰਕਾਂ ਮਿਲਣਗੀਆਂ ਹੈ ਨਾ, ਵੀ ਕਿਸੇ ਮਾਵਾਂ ਦੇ ਪੁੱਤ ਨੇ, ਭੈਣਾਂ ਦੇ ਭਰਾ ਨੇ, ਘਰ ਵਾਲੀਆਂ ਦੇ ਪਤੀ ਨੇ ਹੈ ਨਾ, ਵੀ ਉੱਥੇ ਜਿਹੜੇ ਬਾਰਡਰ 'ਤੇ ਵਿਚਾਰੇ ਲੜ ਰਹੇ ਨੇਗੇ, ਵੀ ਚਲੋ ਹੈ ਨਾ ਪਰਮਾਤਮਾ ਨੇ ਸਾਰਿਆਂ ਨੂੰ ਮਦਰ ਡੇ 'ਤੇ ਵਧੀਆ ਇੱਕ ਹੈ ਨਾ ਵੀ ਉਹ ਦਿੱਤਾ ਗਾ ਹੈ ਨਾ, ਵੀ ਚਲੋ ਸਮਝੌਤਾ ਹੋ ਗਿਆ। ਪਰ ਨੌ ਵਜੇ ਜਦੋਂ ਬਲੈਕ ਆਊਟ ਹੋਇਆ ਫਿਰ ਉਹੀ ਡਰ, ਉਹੀ ਸਹਿਮਾ ਸਹਿਮੀ ਜਿਹੀ ਹੋ ਗਈ ਹੈ ਨਾ। ਚਲੋ ਜੀ, ਕਰ ਹੀ ਕੀ ਸਕਦੇ ਹਾਂ, ਅਰਦਾਸ ਕਰ ਸਕਦੇ ਹਾਂ ਵੀ ਵਾਹਿਗੁਰੂ ਜੀ ਸਭ ਨੂੰ ਤੰਦਰੁਸਤੀਆਂ ਬਖਸ਼ਣ। ਇੱਥੇ ਨੈਕਸਟ ਡੇ ਹੋ ਗਿਆ ਜੀ। ਜਿਵੇਂ ਕਿ ਕੱਲ੍ਹ ਮੈਂ ਇੱਥੇ ਜਿਹੜੇ ਕਿਚਨ ਦੇ ਪਰਦੇ ਸੀਗੇ ਉਤਾਰ ਕੇ ਧੋਤੇ ਸੀਗੇ, ਅਤੇ ਅੱਜ ਜੇ ਵੀ ਜੋ ਵੀ ਇੱਥੇ ਢੋਲੀਆਂ ਵਗੈਰਾ ਕੰਟੇਨਰ ਸੀਗੇ ਸਾਰੇ ਚੰਗੀ ਤਰ੍ਹਾਂ ਸਾਫ਼ ਕਰਕੇ, ਪਹਿਲਾਂ ਝਾੜੂ ਲਾਇਆ, ਫਿਰ ਪੋਚਾ ਲਾਇਆ, ਫਿਰ ਜੋ ਵੀ ਕੰਟੇਨਰ ਸੀਗੇ ਸਾਫ਼ ਕਰ ਕਰਕੇ ਜਗ੍ਹਾ 'ਤੇ ਰੱਖੇ। ਉਸ ਤੋਂ ਬਾਅਦ ਜਿਹੜੇ ਕਿਚਨ ਦੇ ਪਰਦੇ ਨੇ ਮੈਂ ਉਹ ਚੜ੍ਹਾ ਦੂੰ। ਜਮੀਲਾ ਆ ਨਹੀਂ ਰਹੀ, ਤਿੰਨ ਚਾਰ ਦਿਨ ਹੋ ਗਏ ਉਹਨੂੰ ਆ ਨਹੀਂ ਰਹੀ ਹੈਗੀ। ਖੁਦ ਹੀ ਕਰ ਰਹੀ ਹਾਂ ਸਾਰਾ ਘਰ ਦਾ ਕੰਮ, ਬਿਨਾਂ ਕਿਸੇ ਹਾਊਸ ਹੈਲਪਰ ਤੋਂ ਸਾਰਾ ਕੰਮ ਕਰ ਰਹੀ ਹਾਂ ਕਿ ਨਾਲ ਨਾਲ ਦੇਖ ਸਕਦੇ ਹੋ ਤੁਸੀਂ ਕਿਚਨ ਦੇ ਉੱਪਰ ਸਲੈਬ ਦੇ ਉੱਪਰ ਖਾਣਾ ਵੀ
ਜਿਹੜਾ ਕੋਈ ਖਾਂਦਾ ਬਣਾ ਕੇ ਦੇ ਰਹੀ ਹਾਂ, ਕਿਉਂਕਿ ਅੱਜ ਸੰਡੇ ਹੈ ਜੀ, ਸੰਡੇ ਵਾਲੇ ਦਿਨ ਹੀ ਇਹ ਬਲੌਗ ਜਿਹੜਾ ਸ਼ੂਟ ਹੋ ਰਿਹਾ ਹੈਗਾ। ਅਤੇ ਨਾਲ ਨਾਲ ਖਾਣਾ ਪਹਿਲਾਂ ਸਨੀ ਨੇ ਖਾ ਲਿਆ, ਮੈਂ ਖਾ ਲਿਆ, ਫਿਰ ਹਜੇ ਰਹਿੰਦਾ ਪਿੰਦਰ, ਉਹਦੇ ਲਈ ਹਜੇ ਇੱਦਾਂ ਹੀ ਰੱਖਿਆ ਹੋਇਆ ਸਾਰਾ ਸਮਾਨ। ਮੈਂ ਕਿਹਾ ਜਦੋਂ ਉਹ ਖਾਊਗਾ ਉਦੋਂ ਬਣਾ ਕੇ ਦੇ ਦੂੰ। ਅਤੇ ਲੋ ਜੀ, ਇੱਧਰ ਪਰਦੇ ਵਗੈਰਾ ਸੀ ਜਿਹੜੇ ਉਹ ਚੜ੍ਹਾ ਤੇ। ਮੈਨੂੰ ਇਹ ਨਹੀਂ ਹੁੰਦਾ ਵੀ ਮੈਂ ਖਾਣਾ ਬਣਾ ਕੇ ਰੱਖਦਾ ਹੈ ਨਾ, ਮੈਨੂੰ ਤਾਂ ਇਹ ਹੁੰਦਾ ਵੀ ਨਹੀਂ, ਜਦੋਂ ਬੱਚੇ ਨੇ ਮੰਗਿਆ ਤਾਂ ਉਦੋਂ ਹੀ ਬਣਾ ਕੇ ਦੇ ਦਿਓ, ਕੋਈ ਜੋ ਉਹ ਨਹੀਂ ਲੱਗਦਾ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈ ਨਾ। ਅਤੇ ਖਾਣੀਆਂ ਦੋ ਰੋਟੀਆਂ ਹੀ ਨੇ, ਵੀ ਚਲੋ ਵਧੀਆ ਹੀ ਖਵਾਓ ਹੈ ਨਾ। ਅਤੇ ਲਓ ਜੀ, ਪਰਦੇ ਵਗੈਰਾ ਸੀ ਜਿਹੜੇ ਚੜ੍ਹਾ ਦਿੱਤੇ ਆਪਾਂ ਨੇ, ਅਤੇ ਇਹਦੇ ਨਾਲ ਕਿਚਨ ਸੋਹਣਾ ਲੱਗਦਾ ਦੇਖੋ ਹੈ ਨਾ, ਵਧੀਆ ਲੱਗਦਾ ਨਾ। ਅਤੇ ਹੁਣ ਬਸ ਰਹਿ ਗਿਆ, ਇਹ ਤੋਂ ਬਾਅਦ ਫਿਰ ਮੈਂ ਖਾਣਾ ਬਣਾਇਆ। ਖਾਣਾ ਬਣਾਉਣ ਤੋਂ ਬਾਅਦ ਸਾਰੇ ਘਰ ਨੂੰ ਪੋਚਾ ਜਿਹੜਾ ਮੈਂ ਲਾਇਆ, ਸਾਰੇ ਘਰ ਦੇ ਵਿੱਚ ਪੋਚਾ ਲਾਇਆ ਅੱਜ। ਕੱਲ੍ਹ ਸਾਰੀ ਮੈਂ ਝਾੜ ਸਫਾਈ ਕੀਤੀ, ਅੱਜ ਲਾਇਆ ਪੋਚਾ। ਅਤੇ ਆਪਣੇ ਕੰਮ ਦਾ ਇੱਕ ਅਲੱਗ ਹੀ ਸਵਾਦ ਆਉਂਦਾ ਜੀ। ਜਿਸ ਦਿਨ ਲੱਗ ਜਾਂਦੀ ਹਾਂ ਤਾਂ ਘਰ ਨੂੰ ਚਮਕਾ ਦਿੰਦੀ ਹੈਗੀ। ਮੈਨੂੰ ਕਾਫੀ ਦਿਨਾਂ ਤੋਂ ਨਾ ਲੱਗ ਰਿਹਾ ਸੀ ਵੀ ਘਰ ਤਾਂ ਬਸ ਮਤਲਬ ਕਿ ਜਿਵੇਂ ਇੱਕ ਚਲਮਾ ਜਿਹਾ ਕੰਮ ਨਹੀਂ ਹੁੰਦਾ ਹੁੰਦਾ ਹੈ ਨਾ, ਉਹ ਚੀਜ਼ ਹੁੰਦੀ। ਜਦੋਂ ਆਪ ਖੁਦ ਕਰਦੇ ਹਾਂ ਕੰਮ ਨੂੰ ਘਰ ਦੇ ਨੂੰ, ਉਦੋਂ ਥਾਂ ਥਾਈਂ ਹੱਥ ਮਾਰਦੇ ਹਾਂ। ਜਿਵੇਂ ਕਿ ਆਪਾਂ ਪੋਚਾ ਲਾਉਣ ਟਾਈਮ ਹੈ ਨਾ, ਗੇਟ ਹੋ ਗਏ, ਗੇਟਾਂ 'ਤੇ ਵੀ ਮੈਂ ਪੋਚਾ ਫੇਰਦੀ ਨਹੀਂ ਹੁੰਦੀ ਹਾਂ, ਜਾਂ ਮੈਨੂੰ ਕੋਈ ਕੰਧ 'ਤੇ ਐਵੇਂ ਲੱਗੇ ਉੱਥੇ ਫੇਰਦੀ ਨਹੀਂ ਹੁੰਦੀ ਹਾਂ। ਜਾਂ ਜਿਵੇਂ ਹੁਣ ਤੁਸੀਂ ਦੇਖੋ ਜਿਹੜੀ ਆ ਫਰਿੱਜ ਵਾਲੀ ਪੀੜ੍ਹੀ ਆ, ਇਹ ਮੈਂ ਕਦੇ ਨਹੀਂ ਛੱਡਦੀ। ਕੱਲ੍ਹ ਦੀ ਮੈਨੂੰ ਤਿੰਨ ਚਾਰ ਵਾਰ ਸਾਫ਼ ਕਰ ਚੁੱਕੀ ਹੈਗੀ ਇਹੀ ਪੀੜ੍ਹੀ ਨੂੰ, ਤਿੰਨ ਚਾਰ ਵਾਰ ਸਾਫ਼ ਕੀਤੀ ਆ ਵੀ ਉਹ ਨਾ ਹੋ ਜੇ, ਕੋਈ ਵੀ ਦਾਗ ਨਾ ਰਹਿ ਜੇ ਹੈ ਨਾ, ਇੱਦਾਂ ਕਰਕੇ ਉਹੀ ਹੈ ਨਾ। ਪਰ ਜਦੋਂ ਆਪ ਆਪਾਂ ਕੰਮ ਕਰਦੇ ਹਾਂ ਤਾਂ ਆਸੇ ਪਾਸੇ ਸਾਰੇ ਹੱਥ ਪੱਲਾ ਜਿਹੜਾ ਮਾਰਦੇ ਆਂਗੇ। ਜਿਵੇਂ ਮੈਨੂੰ ਆਦਤ ਆ, ਮੰਜਿਆਂ ਦੇ ਪਾਵੇ ਹੁੰਦੇ ਨੇ ਜਾਂ ਬੈੱਡ ਦੇ ਪਾਵੇ ਹੁੰਦੇ ਨੇ ਹੈ ਨਾ, ਜਾਂ ਕੋਈ ਵੀ ਮੈਨੂੰ ਇੱਦਾਂ ਦੀ ਜਗ੍ਹਾ ਲੱਗਦੀ ਹੈ ਵੀ ਜਿੱਥੇ ਕੱਪੜਾ ਵੱਜ ਸਕਦਾ, ਤਾਂ ਮੈਂ ਉੱਥੇ ਜ਼ਰੂਰ ਕੱਪੜਾ ਮਾਰਦੀ ਹਾਂ। ਮੈਨੂੰ ਬਹੁਤ ਆਦਤ ਆ ਇਹ। ਪਰ ਉਹੀ ਹੈ ਵੀ ਆਪਣੇ ਕੰਮ ਦਾ ਆਪ ਨੂੰ ਹੀ ਪਤਾ ਹੁੰਦਾ ਹੈ ਨਾ। ਚਲੋ ਹਾਊਸ ਹੈਲਪਰ ਆ ਲੱਗੀ, ਉਹਨੇ ਤਾਂ ਆਪਣਾ ਕੰਮ ਕਰਕੇ ਚਲਿਆ ਜਾਣਾ ਹੈ ਨਾ, ਉਹਦਾ ਤਾਂ ਮਤਲਬ ਇਹ ਹੁੰਦਾ ਵੀ ਝਾੜੂ ਪੋਚਾ ਕੀਤਾ ਤਾਂ ਚਲੋ ਠੀਕ ਆ ਹੈ ਨਾ। ਫਿਰ ਜੇ ਉਹ ਆਪਣੇ ਵਾਂਗੂ ਕੰਮ ਕਰਨ, ਫਿਰ ਉਹਨਾਂ ਦਾ ਸਾਰਾ ਦਿਨ ਆਪਣੇ ਘਰਾਂ 'ਚ ਹੀ ਰਹਿ ਜੇ ਹੈ ਨਾ, ਉਹਨਾਂ ਦੀ ਵੀ ਚਲੋ ਮਜਬੂਰੀ ਹੁੰਦੀ ਹੈਗੀ। ਅਤੇ ਆਪਾਂ ਨੇ ਆਪਣੇ ਘਰ ਦੇ ਕੰਮ ਦਾ ਆਪਾਂ ਨੂੰ ਹਿਸਾਬ ਕਿਤਾਬ ਹੁੰਦਾ ਹੈ ਨਾ, ਇਹ ਚੀਜ਼ ਦਾ ਫਰਕ ਹੋ ਜਾਂਦਾ ਗਾ। ਅਤੇ ਵੈਸੇ ਜਮੀਲਾ ਬਿਮਾਰ ਆ ਇਸ ਟਾਈਮ, ਉਹਨੂੰ ਪਤਾ ਨਹੀਂ ਬੁਖਾਰ ਬਖੂਰ ਚੜ੍ਹਦਾ, ਤਾਂ ਕਰਕੇ ਨਹੀਂ ਉਹ ਆ ਰਹੀ। ਦੇਖੋ ਜਦੋਂ ਹੈ ਨਾ ਉਹਦੀ ਆਪਣੀ ਸਿਹਤ ਨਹੀਂ ਠੀਕ, ਫਿਰ ਉਹ ਮੇਰੇ ਨਾਲ ਕੰਮ ਕਿੱਥੋਂ ਕਰਵਾ ਸਕਦੀ ਹੈ ਹੈ ਨਾ। ਇਹ ਵੀ ਹੁੰਦਾ ਹੀ ਹੈ ਜੀ। ਜਦੋਂ ਮੈਂ ਖੁਦ ਬਿਮਾਰ ਆ, ਮੈਂ ਇੰਜੈਕਸ਼ਨ ਲਵਾ ਕੇ ਭੱਜੀ ਫਿਰਦੀ ਹਾਂ, ਹੁਣ ਤੁਹਾਨੂੰ ਐਂ ਲੱਗਦਾ ਵੀ ਹੈ ਨਾ ਇੰਜੈਕਸ਼ਨ ਦਾ ਹੀ ਅਸਰ ਹੈ ਇਹ ਜਿਹੜਾ ਮੈਂ ਇੰਨਾ ਕੰਮ ਕਰ ਲਿਆ। ਅਤੇ ਕਲੇਰ ਸਾਹਿਬ ਵੀ ਮੈਨੂੰ ਮਖੌਲ ਕਰਦੇ ਸੀਗੇ। ਅਤੇ ਲਓ ਜੀ, ਇੱਥੇ ਆਪਾਂ ਹੁਣ ਜਿਹੜਾ ਕਿਚਨ ਦੇ ਵਿੱਚ ਚੰਗੀ ਤਰ੍ਹਾਂ ਪੋਚਾ, ਜੇ ਸਵੇਰ ਤੋਂ ਲੱਗੀ ਹੋਈ ਹਾਂ ਮੈਂ, ਮੈਂ ਕਿਹਾ ਵੀ ਅੱਜ ਚਮਕਾ ਦੇਣਾ ਸਾਰਾ, ਕਰ ਦੇਣਾ ਕੰਮਕਾਰ ਵੀ ਕੋਈ ਵੀ ਛੱਡਣਾ ਨਹੀਂ। ਅੱਜ ਲਾਈਟ ਦਾ ਵੀ ਕੱਟ ਆ ਜੀ ਸ਼ਾਮ ਤੱਕ, ਨੌ ਵਜੇ ਤੋਂ ਲੈ ਕੇ ਪਤਾ ਨਹੀਂ ਛੇ ਸੱਤ ਵਜੇ ਤੱਕ ਕਹਿੰਦੇ ਨੇ ਕੱਟ ਹੈਗਾ ਹੈ ਨਾ। ਅਤੇ ਚਲੋ ਵੀ ਉਦੋਂ ਪਹਿਲਾਂ ਪਹਿਲਾਂ ਮੈਨੂੰ ਇਹ ਸੀ, ਕੱਪੜੇ ਮੈਂ ਇੱਥੇ ਧੋਤੇ ਸੀਗੇ, ਇਸ ਤੋਂ ਪਹਿਲਾਂ ਕੱਪੜੇ ਧੋ ਲਏ ਸੀਗੇ, ਅੰਦਰ ਸਾਰੇ ਪੋਚਾ ਪਾਚਾ ਲਾ ਕੇ ਸੀ। ਐਂਡ ਦੇ ਵਿੱਚ, ਬਿਲਕੁਲ ਐਂਡ ਦੇ ਵਿੱਚ ਲਾਇਆ ਸੀ ਪੋਚਾ ਮੈਂ ਇੱਧਰ ਕਿਚਨ ਦੇ ਵਿੱਚ, ਬਾਅਦ 'ਚ ਹੀ ਲਾਇਆ ਸੀ ਸਾਰੇ ਕੰਮ ਖਤਮ ਕਰਕੇ। ਇੱਥੇ ਪਿੰਦਰ ਨੇ ਹਜੇ ਉਹਦੀ ਮੈਂ ਰੋਟੀ ਬਣਾ ਕੇ ਰੱਖ ਲਈ, ਜਿਵੇਂ ਕਿ ਉਹਨੇ ਖਾਣੀ ਹੈ ਚੂਰੀ।
ਤਾਂ ਕਰਕੇ ਮੈਂ ਬਣਾ ਕੇ ਰੱਖ ਲਈ ਸਬਜ਼ੀ। ਹਜੇ ਇਦਾਂ ਹੀ ਜਿਹੜਾ ਫਰਾਈ ਪੈਨ ਸਬਜ਼ੀ ਵਾਲਾ ਕੜਾਹੀ ਜਿਹੜਾ ਕੁਛ ਵੀ ਕਹਿ ਲਓ ਤੁਸੀਂ ਕਹਿੰਦੇ ਉਹ ਪਿਆ ਗਾ, ਉਹਨੂੰ ਚੂਰੀ ਕੁੱਟ ਕੇ ਦੇਊਂਗੀ ਬਸ ਪੋਚਾ ਲਾ ਕੇ। ਉਸ ਤੋਂ ਬਾਅਦ ਉਹ ਨਹਾਉਣ ਚਲਿਆ ਗਿਆ ਸੀਗਾ, ਮੈਂ ਕਿਹਾ ਕੋਈ ਨਾ ਵੀ ਚੂਰੀ ਕੁੱਟ ਦੂੰ ਮੈਂ। ਚੂਰੀ ਲਈ ਰੋਟੀ ਲਾ ਕੇ ਰੱਖ ਸਕਦੇ ਦੋ ਚਾਰ ਮਿੰਟ ਪਹਿਲਾਂ, ਕੋਈ ਚੱਕਰ ਨਹੀਂ ਹੈ ਨਾ। ਮੈਂ ਲਾ ਵੀ ਲੈਂਦੀ ਹੁੰਦੀ ਹਾਂ, ਤਾਂ ਹੁਣ ਵੀ ਉਹ ਨਹੀਂ ਹੈਗਾ, ਕਈ ਵਾਰ ਆਪਾਂ ਨੂੰ ਕੰਮ ਦਾ ਹੁੰਦਾ ਤਾਂ ਆਪਾਂ ਲਾ ਕੇ ਵੀ ਰੱਖ ਸਕਦੇ ਹੁੰਦੇ ਹਾਂ। ਤੇ ਲਓ ਜੀ, ਬਸ ਪੋਚਾ ਲਾ ਕੇ ਹੁਣ ਤੁਹਾਨੂੰ ਕਿਚਨ ਦਿਖਾ ਕੇ ਐਂਡ ਕਰਾਂਗੇ ਵੀਡੀਓ ਦਾ, ਠੀਕ ਆ ਜੀ। ਤੇ ਸਾਰੇ ਕੰਮ ਮੇਰੇ ਹੋ ਗਏ ਨੇ, ਦੇਖੋ ਇਸ ਤਰ੍ਹਾਂ ਕਿਚਨ ਤੇ ਜਿਹੜੀ ਸਾਫ਼ ਸਫਾਈ ਹੋ ਗਈ ਆ। ਤੇ ਇਸ ਵੀਡੀਓ ਦਾ ਇੱਥੇ ਕਰਾਂਗੇ ਐਂਡ। ਜੇਕਰ ਤੁਹਾਨੂੰ ਮੇਰੇ ਵੀਡੀਓ ਵਧੀਆ ਲੱਗਦੇ ਨੇ, ਪਲੀਜ਼ ਲਾਈਕ ਕਰਕੇ ਜਾਇਓ ਸਾਰੇ ਜਣੇ, ਕੋਈ ਵੀ ਨਾ ਭੁੱਲਿਓ। ਤੇ ਮਿਲਦੇ ਆਪਾਂ ਕੱਲ ਨੂੰ ਤੁਹਾਨੂੰ ਇੱਕ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye.